ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ Tajinderpal kaur maan ਤੋਂ ਗੱਲਾਂ ਕਰਾਂਗੀ ਤੁਹਾਡੇ ਨਾਲ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ, ਬਿੱਲੀ ਦਾ ਰਸਤਾ ਕੱਟਣਾ ਮਾੜਾ ਹੁੰਦਾ। ਕਹਿੰਦੇ ਜਦੋਂ ਬਿੱਲੀ ਰਸਤਾ ਕੱਟ ਜੇ ਤਾਂ ਸਾਡੇ ਨਾਲ ਅਸ਼ੁਭ ਹੁੰਦਾ ਹੈ, ਬਹੁਤ ਹੀ ਬੁਰੀ ਗੱਲ ਮੰਨੀ ਜਾਂਦੀ ਹੈ ਨਾ। ਤਾਂ ਬਿੱਲੀ ਵੀ ਇਸ ਪਰਮਾਤਮਾ ਦਾ ਜੀਵ ਹੈ। ਜਿਸ ਤਰ੍ਹਾਂ ਸਾਡੇ ਲਈ ਧਰਤੀ ਬਣੀ ਆ, ਉਹਦੇ ਲਈ ਵੀ ਐਂ ਹੀ ਬਣੀ ਆ। ਉਹਦੇ ਲਈ ਮਾੜਾ ਨਹੀਂ ਹੋ ਸਕਦਾ। ਉਹ ਸਾਡੇ ਲਈ ਮਾੜੀ ਕਿਉਂ ਹੋਈ? ਤਾਂ ਗੱਲ ਕਰਦੇ ਹਾਂ ਕਿ ਕੁਝ ਸਾਲ ਪਹਿਲਾਂ ਪਲੇਗ ਹੋ ਗਈ ਸੀ ਤੇ ਪਲੇਗ ਫੈਲਦੀ ਹੈ ਜੀ ਚੂਹਿਆਂ ਤੋਂ। ਤੇ ਜਦੋਂ ਬਿੱਲੀ ਦੀ ਖੁਰਾਕ ਹੈ ਚੂਹੇ, ਜਦੋਂ ਬਿੱਲੀ ਚੂਹਿਆਂ ਨੂੰ ਖਾਂਦੀ ਸੀ, ਉਹਦਾ ਮੂੰਹ ਖੂਨ ਨਾਲ ਲਿਬੜਿਆ ਹੁੰਦਾ ਸੀ, ਉਹ ਕਿਸੇ ਨੂੰ ਵੀ ਟੱਚ ਕਰਦੀ ਸੀ, ਛੂਹ ਜਾਂਦੀ ਸੀ, ਤਾਂ ਚੂਹਿਆਂ ਤੋਂ ਬਿੱਲੀ ਨੂੰ ਤੇ ਬਿੱਲੀ ਤੋਂ ਸਾਡੇ ਤੱਕ ਉਹਦੇ ਜਿਹੜੇ ਰੋਗ ਬੈਕਟੀਰੀਆ ਫੈਲ ਜਾਂਦੇ ਸੀ। ਤੇ ਜਦੋਂ ਪਲੇਗ ਫੈਲੀ ਸੀ, ਉਦੋਂ ਚੂਹਿਆਂ ਦੇ ਨਾਲ ਨਾਲ ਬਿੱਲੀਆਂ ਤੋਂ ਵੀ ਲੋਕ ਨਫ਼ਰਤ ਕਰਨ ਲੱਗ ਗਏ ਸੀ। ਤਾਂ ਸਮਝਿਆ ਜਾਂਦਾ ਕਿ ਬਿੱਲੀ ਰਸਤਾ ਕੱਟ ਜੇ ਤਾਂ ਮਾੜਾ। ਸੋ ਮਾੜਾ ਕੁਛ ਨਹੀਂ ਹੁੰਦਾ, ਇਹਦੇ ਕਾਰਨ ਇਹ ਹੈ। ਸੋ ਤੁਸੀਂ ਬਹੁਤਾ ਮਾਈਂਡ ਨਾ ਕਰਿਆ ਕਰੋ। ਅੱਜ ਲਈ ਇੰਨਾ ਜੀ, ਧੰਨਵਾਦ।